ਐਸਏ ਬਲਵੀਰ ਕੁਮਾਰ।
ਕਿਹੜੀ ਜਗ੍ਹਾ ਡਿਊਟੀ?
ਨਾਵਲਟੀ ਚੌਂਕ ਜੀ।
ਕੀ ਮਾਮਲਾ ਸਾਹਮਣੇ ਆਇਆ?
ਮਾਮਲਾ ਆਇਆ, ਇੱਕ ਲ- ਲੜਕਾ ਆਇਆ, ਕਹਿੰਦਾ ਮੇਰਾ ਪਰਸ ਕੁੱਤਾ ਲੈ ਗਿਆ ਜੀ, ਤੇ ਉਹ ਕੁੱਤੇ ਦੇ ਮਗਰ ਮਗਰ ਵੇਖਿਆ ਪਰ ਕੁੱਤਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਅਦ 'ਚ ਦਿਖਾਈ ਦਿੱਤਾ, ਪਰ ਕੁੱਤੇ ਕੋਲ ਕੋਈ ਚੀਜ਼ ਨਹੀਂ ਬਰਾਮਦ ਹੋਈ।
ਬਾਬਾ ਜੀ, ਇਹ ਐਸਆਈ ਸਾਹਿਬ, ਮਾਮਲਾ ਪਹਿਲੀ ਵਾਰੀ ਆਇਆ ਇਸ ਤਰ੍ਹਾਂ ਕਿ ਕੁੱਤਾ ਚੋਰ?
ਇਹ ਇਹ ਕੁੱਤਾ ਚੋਰ ਤਾਂ ਪਹਿਲੀ ਵਾਰ ਆਇਆ, ਪਰ ਚੋਰ ਤਾਂ ਬੜੇ ਵੇਖੇ, ਪਰ ਕੁੱਤਾ ਚੋਰ ਤਾਂ ਪਹਿਲੀ ਵਾਰ ਪਹਿਲੀ ਵਾਰ ਹੀ ਵੇਖਣ ਦੇ ਆਪਾਂ।
ਅੱਛੀ ਵਿੱਚ ਆਇਆ ਕਿ ਕੁੱਤਾ ਪਰਸ ਕਰਦਾ ਪਿਆ?
ਹਾਂ, ਸੀਸੀਟੀਵੀ ਕੈਮਰੇ ਵਿੱਚ ਆਇਆ ਵੀ ਕੁੱਤਾ ਪਰਸ ਲੈ ਕੇ ਜਾਣ ਡਿਆ ਸੀ।
ਪੜਤਾਲ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਕੀਤੀ ਜਾ ਰਹੀ ਹੈ।
ਅੱਛਾ, ਸਮਾਨ ਕੀ ਕੀ ਸੀ ਉਹਦੇ ਵਿੱਚ, ਉਹ ਦੱਸਿਆ ਉਹਨੇ ਕੁਛ?
ਉਹ ਦੱਸਦਾ ਉਹ ਪੈਸੇ ਹੈਗੇ ਆ ਵਿੱਚ ਹੀ, ਤੇ ਆਇਡੈਂਟੀ ਕਾਰਡ, ਡਾਕੂਮੈਂਟ ਹੈ ਕੁਛ।
ਅੱਛਾ ਬਲਬੀਰ ਜੀ, ਕੋਈ ਇਨਸਾਨ ਹੁੰਦਾ ਤੇ ਫਿਰ ਤੇ ਪਰਚਾ ਦਰਜ ਕਰ ਦੇਣਾ ਸੀ, ਹੁਣ ਕੁੱਤੇ ਤੇ ਕੀ ਕਰੋਗੇ ਕਾਰਵਾਈ?
ਉਹ ਬਾਅਦ ਚ ਵੇਖਦੇ ਆ ਕੀ ਕਰਨਾ ਕੀ ਨਹੀਂ। ਇਹ ਐਸਏ ਬਲਵੀਰ ਕੁਮਾਰ।
ਕਿਹੜੀ ਜਗ੍ਹਾ ਡਿਊਟੀ?
ਨਾਵਲਟੀ ਚੌਂਕ ਜੀ।
ਕੀ ਮਾਮਲਾ ਸਾਹਮਣੇ ਆਇਆ?
ਮਾਮਲਾ ਆਇਆ, ਇੱਕ ਲ- ਲੜਕਾ ਆਇਆ, ਕਹਿੰਦਾ ਮੇਰਾ ਪਰਸ ਕੁੱਤਾ ਲੈ ਗਿਆ ਜੀ, ਤੇ ਉਹ ਕੁੱਤੇ ਦੇ ਮਗਰ ਮਗਰ ਵੇਖਿਆ ਪਰ ਕੁੱਤਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਅਦ 'ਚ ਦਿਖਾਈ ਦਿੱਤਾ, ਪਰ ਕੁੱਤੇ ਕੋਲ ਕੋਈ ਚੀਜ਼ ਨਹੀਂ ਬਰਾਮਦ ਹੋਈ।
ਬਾਬਾ ਜੀ, ਇਹ ਐਸਆਈ ਸਾਹਿਬ, ਮਾਮਲਾ ਪਹਿਲੀ ਵਾਰੀ ਆਇਆ ਇਸ ਤਰ੍ਹਾਂ ਕਿ ਕੁੱਤਾ ਚੋਰ?
ਇਹ ਇਹ ਕੁੱਤਾ ਚੋਰ ਤਾਂ ਪਹਿਲੀ ਵਾਰ ਆਇਆ, ਪਰ ਚੋਰ ਤਾਂ ਬੜੇ ਵੇਖੇ, ਪਰ ਕੁੱਤਾ ਚੋਰ ਤਾਂ ਪਹਿਲੀ ਵਾਰ ਪਹਿਲੀ ਵਾਰ ਹੀ ਵੇਖਣ ਦੇ ਆਪਾਂ।
ਅੱਛੀ ਵਿੱਚ ਆਇਆ ਕਿ ਕੁੱਤਾ ਪਰਸ ਕਰਦਾ ਪਿਆ?
ਹਾਂ, ਸੀਸੀਟੀਵੀ ਕੈਮਰੇ ਵਿੱਚ ਆਇਆ ਵੀ ਕੁੱਤਾ ਪਰਸ ਲੈ ਕੇ ਜਾਣ ਡਿਆ ਸੀ।
ਪੜਤਾਲ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਕੀਤੀ ਜਾ ਰਹੀ ਹੈ।
ਅੱਛਾ, ਸਮਾਨ ਕੀ ਕੀ ਸੀ ਉਹਦੇ ਵਿੱਚ, ਉਹ ਦੱਸਿਆ ਉਹਨੇ ਕੁਛ?
ਉਹ ਦੱਸਦਾ ਉਹ ਪੈਸੇ ਹੈਗੇ ਆ ਵਿੱਚ ਹੀ, ਤੇ ਆਇਡੈਂਟੀ ਕਾਰਡ, ਡਾਕੂਮੈਂਟ ਹੈ ਕੁਛ।
ਅੱਛਾ ਬਲਬੀਰ ਜੀ, ਕੋਈ ਇਨਸਾਨ ਹੁੰਦਾ ਤੇ ਫਿਰ ਤੇ ਪਰਚਾ ਦਰਜ ਕਰ ਦੇਣਾ ਸੀ, ਹੁਣ ਕੁੱਤੇ ਤੇ ਕੀ ਕਰੋਗੇ ਕਾਰਵਾਈ?
ਉਹ ਬਾਅਦ ਚ ਵੇਖਦੇ ਆ ਕੀ ਕਰਨਾ ਕੀ ਨਹੀਂ। ਇਹ ਐਸਏ ਬਲਵੀਰ ਕੁਮਾਰ।
ਕਿਹੜੀ ਜਗ੍ਹਾ ਡਿਊਟੀ?
ਨਾਵਲਟੀ ਚੌਂਕ ਜੀ।
ਕੀ ਮਾਮਲਾ ਸਾਹਮਣੇ ਆਇਆ?
ਮਾਮਲਾ ਆਇਆ, ਇੱਕ ਲ- ਲੜਕਾ ਆਇਆ, ਕਹਿੰਦਾ ਮੇਰਾ ਪਰਸ ਕੁੱਤਾ ਲੈ ਗਿਆ ਜੀ, ਤੇ ਉਹ ਕੁੱਤੇ ਦੇ ਮਗਰ ਮਗਰ ਵੇਖਿਆ ਪਰ ਕੁੱਤਾ ਸਾਨੂੰ ਦਿਖਾਈ ਨਹੀਂ ਦਿੱਤਾ। ਬਾਅਦ 'ਚ ਦਿਖਾਈ ਦਿੱਤਾ, ਪਰ ਕੁੱਤੇ ਕੋਲ ਕੋਈ ਚੀਜ਼ ਨਹੀਂ ਬਰਾਮਦ ਹੋਈ।
ਬਾਬਾ ਜੀ, ਇਹ ਐਸਆਈ ਸਾਹਿਬ, ਮਾਮਲਾ ਪਹਿਲੀ ਵਾਰੀ ਆਇਆ ਇਸ ਤਰ੍ਹਾਂ ਕਿ ਕੁੱਤਾ ਚੋਰ?
ਇਹ ਇਹ ਕੁੱਤਾ ਚੋਰ ਤਾਂ ਪਹਿਲੀ ਵਾਰ ਆਇਆ, ਪਰ ਚੋਰ ਤਾਂ ਬੜੇ ਵੇਖੇ, ਪਰ ਕੁੱਤਾ ਚੋਰ ਤਾਂ ਪਹਿਲੀ ਵਾਰ ਪਹਿਲੀ ਵਾਰ ਹੀ ਵੇਖਣ ਦੇ ਆਪਾਂ।
ਅੱਛੀ ਵਿੱਚ ਆਇਆ ਕਿ ਕੁੱਤਾ ਪਰਸ ਕਰਦਾ ਪਿਆ?
ਹਾਂ, ਸੀਸੀਟੀਵੀ ਕੈਮਰੇ ਵਿੱਚ ਆਇਆ ਵੀ ਕੁੱਤਾ ਪਰਸ ਲੈ ਕੇ ਜਾਣ ਡਿਆ ਸੀ।
ਪੜਤਾਲ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਕੀਤੀ ਜਾ ਰਹੀ ਹੈ।
ਅੱਛਾ, ਸਮਾਨ ਕੀ ਕੀ ਸੀ ਉਹਦੇ ਵਿੱਚ, ਉਹ ਦੱਸਿਆ ਉਹਨੇ ਕੁਛ?
ਉਹ ਦੱਸਦਾ ਉਹ ਪੈਸੇ ਹੈਗੇ ਆ ਵਿੱਚ ਹੀ, ਤੇ ਆਇਡੈਂਟੀ ਕਾਰਡ, ਡਾਕੂਮੈਂਟ ਹੈ ਕੁਛ।
ਅੱਛਾ ਬਲਬੀਰ ਜੀ, ਕੋਈ ਇਨਸਾਨ ਹੁੰਦਾ ਤੇ ਫਿਰ ਤੇ ਪਰਚਾ ਦਰਜ ਕਰ ਦੇਣਾ ਸੀ, ਹੁਣ ਕੁੱਤੇ ਤੇ ਕੀ ਕਰੋਗੇ ਕਾਰਵਾਈ?
ਉਹ ਬਾਅਦ ਚ ਵੇਖਦੇ ਆ ਕੀ ਕਰਨਾ ਕੀ ਨਹੀਂ।